ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਆਏ ਹੋਏ ਹਾਂ ਮੇਰੂ ਗੁਰਦੁਆਰੇ। ਮੇਰੂ ਗੁਰਦੁਆਰਾ ਬਹੁਤ ਪੁਰਾਣਾ ਅਸਥਾਨ ਹੈ ਕੀਨੀਆ ਦੇ ਵਿੱਚ, ਤੇ ਇੱਥੇ ਅੱਜ ਮੇਰੂ ਦੀ ਸੰਗਤਾਂ ਵੱਲੋਂ ਔਰ ਮੇਰੂ ਦੀ ਕਮੇਟੀ ਵੱਲੋਂ ਅੱਜ ਗੁਰੂ ਨਾਨਕ ਦੇਵ ਜੀ ਗੁਰਪੁਰਬ ਦੇ ਦਿਹਾੜੇ ਨੂੰ ਮਨਾਉਂਦੇ ਹੋਏ ਅਖੰਡ ਪਾਠ ਰੱਖੇ ਗਏ ਹਨ, ਤੇ ਉੱਥੇ ਸੰਗਤਾਂ ਵੀ ਬਹੁਤ ਦੂਰੋਂ ਦੂਰੋਂ ਪਹੁੰਚੀਆਂ ਹਨ, ਨੇਰੀ ਤੋਂ, ਨਨੂਕੀ ਤੋਂ, ਨੈਰੋਬੀ ਤੋਂ। ਤੇ ਆਹ ਜਿਹੜੇ ਸਾਹਮਣੇ ਸਾਡੇ ਵੋਕ ਕਰ ਰਹੇ ਨੇ ਮਾਸਟਰ ਸੋਹਣ ਸਿੰਘ ਗਿੱਲ, ਇੰਡੀਆ ਤੋਂ ਆਏ ਹੋਏ ਨੇ ਉਚੇਚਾ, ਤੇ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ। ਗਿਆਨੀ ਜੀ, ਕਿੱਦਾਂ?
ਹਾਂਜੀ, ਠੀਕ ਹੈ। ਆਪਣੇ ਬਾਰੇ ਦੱਸੋ ਅੰਕਲ ਜੀ ਕੁਝ।
ਮੈਂ ਆਪਣੇ ਬਾਰੇ ਦੱਸ ਦਿੰਦਾ, ਕੁਛ ਇਸ ਜਗ੍ਹਾ ਦੇ ਬਾਰੇ ਦੱਸ ਦਿੰਦਾ।
ਥੋੜਾ ਜ਼ੋਰ ਦੀ ਬੋਲਿਓ ਪਲੀਜ਼। ਹਾਂਜੀ।
ਮੇਰਾ ਨਾਮ ਜੀ ਸੋਹਣ ਸਿੰਘ ਆ, ਤੇ ਸੋਹਣ ਸਿੰਘ ਗਿੱਲ, ਤੇ ਮੈਂ ਪੰਜਾਬ ਤੋਂ ਆਇਆ, ਜ਼ਿਲ੍ਹਾ ਹੁਸ਼ਿਆਰਪੁਰ ਤੇ ਮਾਲਪੁਰ ਦੇ ਕੋਲ ਕੋਟ ਫਤੂਹੀ ਪਿੰਡ ਦਾਤਾ ਚੇਲਾ।
ਸੋਹਣ ਸਿੰਘ ਗਿੱਲ। ਹਾਂਜੀ, ਠੀਕ ਹੈ ਜੀ।
ਤੇ ਮੇਰੀ ਜਨਮ ਹੈਗਾ 1936 ਦਾ, ਮੇਰੀ ਏਜ ਹੋ ਗਈ 88 ਸਾਲ, 88.5 ਸਾਲ।
88 ਸਾਲ ਦੀ, ਵਾਹ ਜੀ ਵਾਹ,
ਤੇ ਕੀਨੀਆ ਵਿੱਚ ਮੈਂ ਪਹਿਲੀ ਵਾਰੀ 18 ਅਕਤੂਬਰ 1958 ਨੂੰ ਆਇਆ ਸੀਗਾ।
ਵਾਹਿਗੁਰੂ ਵਾਹਿਗੁਰੂ।
ਵਿਆਹ ਕਰਾ ਕੇ 23 ਫਰਵਰੀ 1958, 18 ਅਕਤੂਬਰ 1958 'ਚ ਕੀਨੀਆ ਪਹੁੰਚ ਗਏ ਤੇ 2 ਮਹੀਨੇ ਰੈਸਟ ਕਰਕੇ ਇੱਥੇ ਵੀ ਆਏ।
ਹਾਂਜੀ ਹਾਂਜੀ।
ਤੇ ਫਿਰ 2 ਮਹੀਨੇ ਰੈਸਟ ਕਰਕੇ 19 ਜਨਵਰੀ 1959, 1959, 19 ਜਨਵਰੀ 1959 ਨੂੰ ਮੈਂ ਪੜ੍ਹਾਉਣ ਲੱਗ ਗਿਆ ਪ੍ਰਾਇਮਰੀ ਸਕੂਲ 'ਚ, ਪੰਜਵੀਂ ਕਲਾਸ, ਇੰਗਲਿਸ਼ ਮੀਡੀਅਮ।
1959, ਵਾਹ ਜੀ ਵਾਹ, ਵਾਹਿਗੁਰੂ।
ਇੰਡੀਆ ਤੋਂ ਆਏ ਸੀ BA BT ਕਰਕੇ ਤੇ ਪੜ੍ਹਾਇਆ।
ਹਾਂਜੀ
ਬਹੁਤ ਵਧੀਆ ਸਕੂਲ ਸੀ ਇੰਡੀਅਨ ਪ੍ਰਾਇਮਰੀ ਸਕੂਲ, ਫਿਰ ਟੈਂਪਲ ਰੋਡ ਤੇ ਨਾਲ ਹੀ ਗੁਰਦੁਆਰਾ ਨੇਰੀ, ਨਾਲ ਹੀ ਗੁਰਦੁਆਰਾ ਨੇਰੀ, ਜਿੱਥੇ ਮਾਸਟਰ ਕਰਮ ਸਿੰਘ ਸਵੇਰ ਨੂੰ ਸੇਵਾ ਕਰਦੇ ਹੁੰਦੇ ਸੀ ਪ੍ਰਕਾਸ਼ ਕਰਨ ਦੀ।
ਹਾਂਜੀ,
ਤੇ ਸ਼ਾਮ ਨੂੰ ਮੱਥਾ ਟੇਕਣ ਜਾਣਾ, ਜੇ ਜਿਹੜਾ ਲਾਸਟ ਸਿੱਖ ਜਾਵੇ ਉਹ ਸੁੱਖ ਆਸਣ ਕਰਕੇ ਆਵੇ।
ਵਾਹ ਜੀ ਵਾਹ,
ਤੇ ਉਸ ਗੁਰਦੁਆਰੇ ਹੁਣ ਮੈਂ ਪਿਛਲੇ ਮਹੀਨੇ ਦਾ ਆਇਆ ਹੋਇਆ।
ਵਾਹਿਗੁਰੂ
ਤੇ ਜਿਹੜੇ ਕੈਮਰਾਮੈਨ ਹੈਗੇ ਆ ਗਿਆਨੀ ਪ੍ਰਮੋਦ ਸਿੰਘ, ਤੇ ਇਹ ਉਸ ਹੁਣ ਗੁਰਦੁਆਰੇ ਦੇ ਹੈੱਡ ਗ੍ਰੰਥੀ ਆ।
ਵਾਹਿਗੁਰੂ ਵਾਹਿਗੁਰੂ।
ਪਰਿਵਾਰ ਦੇ ਨਾਲ ਰਹਿੰਦੇ ਰਹਿੰਦੇ ਦੋ ਬੱਚੇ ਆ। ਹੁਣ ਅਸੀਂ ਦੋਨੋਂ ਜਣੇ, ਅਸੀਂ ਚਾਰ ਹੋਰ ਤੇ ਇਹਨਾਂ ਦੇ ਨਾਲ ਚਾਰ ਹੋਰ ਗ੍ਰੰਥੀ, ਅਸੀਂ ਮੇਰੂ ਆਏ ਹੋਏ ਆ, ਮੇਰੂ ਤੇ ਜ਼ਿਲ੍ਹਾ ਮੇਰੂ ਆ, ਕਾਉਂਟੀ ਏਰੀਆ ਆ, ਬਹੁਤ ਸਰਸਬਜ਼, ਆਲੇ ਦੁਆਲੇ ਬਹੁਤ ਅੱਛੀ ਵਧੀਆ ਖੇਤੀਬਾੜੀ, ਸਰ੍ਹੋਂ ਦੀ ਸਬਜ਼ੀ ਖੇਤੀ ਤੇ ਕਣਕ ਦੀ ਖੇਤੀ ਤੇ ਫੁੱਲਾਂ ਦੀ ਖੇਤੀ, ਆਲੂ ਦੀ ਖੇਤੀ, ਬਹੁਤ ਵਧੀਆ ਜ਼ਮੀਨ, ਐਡੀ ਐਡੀ ਮੋਟੀ ਮੱਕੀ ਦੇ ਟਾਂਡੇ, ਤੇ ਐਨੀ ਵਧੀਆ ਜ਼ਮੀਨ ਨਹੀਂ ਕਿਤੇ ਦੇਖੀ।
ਮੇਰੂ ਆ, ਮੇਰੂ। ਆਲੂ, ਹਾਂਜੀ, ਆਲੂ ਦੀ ਬਹੁਤ ਸੋਹਣੀ ਖੇਤੀ ਇੱਥੇ। ਵਾਹਿਗੁਰੂ।
ਤੇ ਬਹੁਤ ਵਧੀਆ ਇਲਾਕਾ ਆ। ਤੇ ਹੁਣ ਸਾਨੂੰ ਆਇਆਂ ਨੂੰ ਹੋ ਗਿਆ, ਅੱਜ ਸਵੇਰ ਦੇ ਆਏ ਹੋ ਆ ਗਿਆਨੀ ਜੀ, ਕੱਲ੍ਹ ਦੇ ਆਏ ਹੋ ਆ ਗਿਆਨੀ ਜੀ, ਹੁਣ ਤੁਹਾਨੂੰ ਥੋੜ੍ਹਾ ਜਿਹਾ ਹੋਰ ਦਿਖਾਲ ਦਿੰਦੇ ਆ।
ਅੱਜ ਸਵੇਰ ਦੇ। ਹਾਂਜੀ, thank you uncle ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਵਧੀਆ ਇਲਾਕਾ।
ਵਾਹਿਗੁਰੂ ਜੀ ਕੀ ਫਤਿਹ। Thank you ਜੀ, thank you.
ਇਹ ਸੀ ਮਾਸਟਰ ਸੋਹਣ ਸਿੰਘ ਗਿੱਲ। ਹੁਣ ਇੱਧਰ ਸਾਡੇ ਬੈਠੇ ਹਨ ਗਿਆਨੀ ਜੀ ਨੈਨੁਕੀ ਵਾਲੇ, ਲਵਪ੍ਰੀਤ ਸਿੰਘ ਜੀ, ਤੇ ਨੈਰੋਬੀ ਤੋਂ ਆਏ ਹੋਏ ਨੇ ਸਾਡੇ ਅੰਮ੍ਰਿਤਪਾਲ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਗਿਆਨੀ ਜੀ।
ਕੀ ਹਾਲ ਜੀ?
ਹਾਂਜੀ, ਬਹੁਤ ਵਧੀਆ। ਮੇਰੂ ਆ ਕੇ ਕਿਸ ਤਰ੍ਹਾਂ ਲੱਗ ਰਿਹਾ ਆਪ ਜੀ ਨੂੰ?
ਬਹੁਤ ਵਧੀਆ, ਸੰਗਤ ਬਹੁਤ ਵਧੀਆ ਮੇਰੂ ਦੀ।
ਵਾਹਿਗੁਰੂ ਵਾਹਿਗੁਰੂ, ਇਸ ਤਰ੍ਹਾਂ ਚੜ੍ਹਦੀ ਕਲਾ 'ਚ ਹੀ ਰਹੋ ਜੀ ਕੰਮ। ਤੇ ਇੱਧਰ ਮੇਰੂ ਦੀ ਸੰਗਤਾਂ ਨੇ ਜੀ ਲਾਇਆ ਹੋਇਆ ਟੈਂਟ, ਬਹੁਤ ਸੋਹਣਾ ਟੈਂਟ ਲੱਗਿਆ ਹੋਇਆ। ਇੱਧਰ ਸੰਗਤਾਂ, ਰੱਬ ਤੁਹਾਡਾ ਭਲਾ ਕਰੇ, ਸੇਵਾ ਕਰ ਰਹੀਆਂ ਲੰਗਰ ਦੀ, ਕਿਉਂਕਿ ਦੁਪਹਿਰ ਦੇ ਲੰਗਰ ਬਣ ਚੁੱਕੇ ਨੇ, ਹੁਣ ਸ਼ਾਮ ਦੇ ਲੰਗਰਾਂ ਦੀ ਸੇਵਾ ਹੋ ਰਹੀ ਹੈ। ਤੇ ਬੀਬੀਆਂ ਇੱਧਰ ਸਬਜ਼ੀ ਕੱਟ ਕੇ ਬੈਠੀਆਂ ਸਾਰੀਆਂ। ਤੇ ਇੱਧਰ ਹੈਗੇ ਸਾਡੇ ਮੇਰੂ ਦੇ ਕਮੇਟੀ ਦੇ ਮੈਂਬਰ, ਇਹ ਸਾਡੇ ਕਿਰਨ ਆਂਟੀ ਕਮੇਟੀ ਦੇ ਵਿੱਚ ਨੇ, ਬਹੁਤ ਸੇਵਾ ਕਰਦੇ ਨੇ। ਬਾਬਾ ਇਹਨਾਂ ਨੂੰ ਐਸੇ ਤਰ੍ਹਾਂ ਚੜ੍ਹਦੀ ਕਲਾ 'ਚ ਰੱਖੇ। ਇਹ ਵੀ ਨੈਰੋਬੀ ਤੇ ਆਏ ਨੇ ਸੇਵਾ ਕਰਨ ਵਾਸਤੇ ਇੱਥੇ। ਤੇ ਇਹ ਲੰਗਰ ਹੋਲ ਹੈ ਗੁਰੂ ਜੀ, ਇੱਥੇ ਲੰਗਰ ਹੁਣ ਚਾਹ ਦਾ ਲੰਗਰ ਬਣਿਆ ਸੀ, ਬਿਸਕਿਟ, ਤੇ ਇਹਦੇ ਵਿੱਚ ਰੱਬ ਤੁਹਾਡਾ ਭਲੇ ਸੈਂਡਵਿਚ, ਮੱਠੀਆਂ, ਤੇ ਇੱਧਰ ਬਣਾ ਰਹੇ ਨੇ ਸਾਰਾ ਕੁਝ। ਉੱਧਰ ਹਲਵਾਈ ਲੱਗੇ ਹੋਏ ਨੇ ਜਿਹੜੇ ਇੱਥੇ ਕੁੱਕ ਕਹਿ ਦਿੰਦੇ ਆ। ਹਾਂਜੀ, ਇਹ ਬਣਦੇ ਪਏ ਸਮੋਸੇ ਆ, ਬਹੁਤ ਸਫਾਈ ਨਾਲ ਬਣਾਉਂਦੇ। Hello, how are you?
Thank you.
ਇਹ ਸਮੋਸੇ ਬਣਾਉਂਦੇ ਪਏ ਆ। ਹਾਂਜੀ, ਇੱਧਰ ਚਾਹ ਰੱਖੀ ਹੋਈ ਹੈ ਤੇ।